ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਨਵੇਂ YouTube ਦੇ ਚੈਨਲ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜਗਰਾਉਂ, ਜਿਹੜਾ ਕਿ ਇੱਥੇ ਇੱਕ ਮੇਲਾ ਚੱਲਦਾ ਆ। ਆਓ ਤੁਹਾਨੂੰ ਮਿਲਦੇ ਹਾਂ ਆਪਾਂ, ਅੰਦਰ ਆਓ। ਇਹ ਜੀ P D F P D F A International Dairy and Agro Expo ਜਿਹੜਾ ਦੋ ਹਜ਼ਾਰ ਪੱਚੀ ਜਗਰਾਉਂ ਦੇ ਵਿੱਚ ਲੱਗਿਆ ਹੋਇਆ। ਦੀ ਲੋਕੇਸ਼ਨ ਇਹ ਹੈ ਵੀ ਜੀਟੀ ਰੋਡ ਦੇ ਉੱਤੇ ਹੀ ਜਿਹੜਾ ਹੈ ਮੇਲਾ ਉਹ ਚੱਲ ਰਿਹਾ ਹੈਗਾ। ਇਹ ਜਿਹੜਾ ਮੇਲਾ ਹੈ P D F A International Dairy and Agri Expo ਦੋ ਹਜ਼ਾਰ ਪੱਚੀ, ਅੱਠ, ਨੌਂ ਅਰੇ ਔਰ ਦਸ ਤਾਰੀਖ ਤੱਕ ਚੱਲਣਾ ਹੈਗਾ ਦੋ ਹਜ਼ਾਰ ਪੱਚੀ ਤੱਕ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਟਰੈਕਟਰਾਂ ਦੀਆਂ ਕਿਸਮਾਂ। ਇਹ ਹੈ ਜੀ ਮੈਸੀ ਫਰਗੂਸਨ ਦਾ ਮਾਡਲ, ਤੁਸੀਂ ਦੇਖ ਹੀ ਰਹੇ ਹੋ, ਪਚਾਨਵੇਂ ਤਰੇਹਠ। ਇਹਦਾ ਲੱਖ ਜਿਹੜਾ ਰੇਟ ਹੈ ਤੇਰਾਂ ਲੱਖ ਦੇ ਕਰੀਬ ਆ ਜੀ। ਤੇ ਇਹ ਹੈ ਇਹਦੇ ਵਿੱਚ ਮਾਡਲ ਅਗਲਾ ਛੋਟਾ ਦਸ ਲੱਖ ਪੰਜਾਹ ਹਜ਼ਾਰ। ਇਹ ਵੀ ਮੈਸੀ ਦੀਆਂ ਕਿਸਮਾਂ ਨੇ ਤੇ ਨਾਲ ਹੀ ਛੇ ਲੱਖ ਚਾਲੀ ਹਜ਼ਾਰ ਦਾ ਛੋਟਾ। ਤੇ ਇਹ ਹੈ ਮੈਸੀ ਦਾ ਪਚਾਨਵੇਂ ਸੌ ਮਾਡਲ, ਗਿਆਰਾਂ ਲੱਖ ਤੇ ਪੰਜਾਹ ਹਜ਼ਾਰ। ਜੋ ਕੰਮ ਕਰੇ ਦਿਮਾਗ ਤੋਂ, ਇਸ ਤਰ੍ਹਾਂ ਇੱਥੇ ਇਹਦੇ ਜਿਹੜੇ ਪੰਫਲੇਟ ਲੱਗੇ ਹੋਏ ਆ। ਮਿਨੋਸ ਐਗਰੀ ਦਾ ਜੇ ਤੁਸੀਂ ਦੇਖੋ ਮਸ਼ੀਨਰੀ। ਇਹ ਹੈ ਦੇਵੀ ਦਾ you- euro mixer. ਉੱਤੇ ਕੰਟੈਕਟ ਨੰਬਰ ਲਿਖੇ ਆ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਇਹਦੇ ਵਿੱਚ ਤਿੰਨ ਵੈਰਾਈਟੀਆਂ ਯੂਰੋ ਮਿਕਸਰ ਦੇ ਵਿੱਚ, ਇੱਕ ਸਾਹਮਣੇ ਆਹ ਲੱਗੀ ਹੋਈ ਆ ਤੇ ਨਾਲ ਮੋਬਾਈਲ ਨੰਬਰ ਇਹਨਾਂ ਦਿੱਤੇ ਹੋਏ ਆ। ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਜਿਹੜੀ ਯੂਰੋ ਮਿਕਸਰ ਦੀਆਂ ਜਿਹੜੀਆਂ ਮਸ਼ੀਨਾਂ ਇਹ ਤੁਸੀਂ ਦੇਖ ਸਕਦੇ ਹੋ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਮੈਂ ਸਾਨੂੰ ਯੂਰੋ ਮਿਕਸਰ ਦੀਆਂ ਦੱਸੋ, ਇਹ ਕਾਹਦੇ ਕੰਮ ਵਾਸਤੇ ਆ?
ਇਹ ਆਟੋਮੈਟਿਕ ਹੈ ਜੀ, ਯੂਰੋ ਮਿਕਸਰ ਡੈਰੀ ਫਾਰਮ ਲਈ ਹੈ ਜੀ।
ਅੱਛਾ, ਡੈਰੀ ਫਾਰਮ ਲਈ ਇਹ ਹੈਗੀਆਂ ਸਾਰੀਆਂ ਤਿੰਨ ਚਾਰ ਜਿਹੜੀਆਂ ਖੜੀਆਂ, ਛੋ- ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਆ ਜੀ।
ਹਾਂਜੀ, ਇਹ ਸਾਰੀਆਂ ਡੈਰੀ ਫਾਰਮ ਲਈ ਆ। ਇਹ ਹੈਗੀ ਜੀ ਆਪਣੀ ਆਟੋਮੈਟਿਕ ਜੀ।
ਅੱਛਾ ਜੀ।
ਇੱਕ ਉਹ ਪੰਜ ਕਿਲੋਮੀਟਰ ਖੜੀ ਹੈ, ਸੋਲਾਂ ਕਿਲੋਮੀਟਰ ਖੜੀ ਹੈ ਜੀ।
ਇਹ ਉਹ ਕਿੰਨੇ ਵਾਲੀ ਜੀ?
ਉਹ ਪੰਜ ਕਿਲੋਮੀਟਰ ਹੈ ਜੀ, ਪੰਦਰਾਂ ਕੁਇੰਟਲ ਜੀ।
ਅੱਛਾ ਜੀ, ਠੀਕ ਹੈ ਜੀ।
ਕਿਲੋਮੀਟਰ ਹੈ ਜੀ, ਇੱਧਰ ਇੱਥੇ ਮਾਰੋ
ਅੱਛਾ ਅੱਛਾ ਜੀ। ਤੇ ਜਿਹੜੇ ਮੋਬਾਈਲ ਨੰਬਰ ਤੁਹਾਡੇ ਆਪਣੀ ਕੰਪਨੀ ਦੇ ਲਿਖੇ ਹੋਏ ਆ ਸਾਰੇ?
ਕੰਪਨੀ ਦੇ ਨੇ ਜੀ।
ਠੀਕ ਹੈ, ਜੇ ਕਿਸੇ ਨੇ ਕੰਟੈਕਟ ਕਰਨਾ ਹੋ ਤੁਸੀਂ ਇਹਨਾਂ ਦੇ ਮੋਬਾਈਲ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਤੇ ਆ ਸਾਰੇ ਪਾਸੇ ਇਹਨਾਂ ਦਾ ਮੋਬਾਈਲ ਨੰਬਰ ਲਿਖਿਆ ਹੋਇਆ। Thank you ਬਾਈ ਜੀ। ਡੇਟਾਂ ਤੁਸੀਂ ਯਾਦ ਕਰ ਲਓ, ਅੱਠ, ਨੌਂ, ਦਸ ਫਰਵਰੀ ਦੋ ਹਜ਼ਾਰ ਪੱਚੀ ਪਸ਼ੂ ਮੰਡੀ ਜਗਰਾਉਂ ਦੇ ਵਿੱਚ ਜਿਹੜਾ ਮੇਲਾ ਚੱਲ ਰਿਹਾ ਹੈਗਾ। ਇਹ ਇਹਨਾਂ ਦਾ ਰਿਸੈਪਸ਼ਨ ਆਫਿਸ ਹੈ P D F A ਦਾ। ਇਹ ਹੈ ਚਾਨੇ ਐਗਰੋ ਇੰਡਸਟਰੀਜ਼ ਦੀਆਂ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ ਸੰਦ ਨੇ ਇਹਨਾਂ ਕੋਲੇ। ਇਹ ਹੈ ਸਾਹਮਣੇ ਤੁਸੀਂ ਮਸ਼ੀਨ ਦੇਖ ਸਕਦੇ ਹੋ, ਪੋਟਾਟੋ ਗ੍ਰੇਡਰ, ਤੇ ਮੋਬਾਈਲ ਨੰਬਰ ਇਹਨਾਂ ਦੇ ਜਿਹੜੇ ਉੱਤੇ ਲਿਖੇ ਹੋਏ ਨੇ ਚਾਨੇ ਵਾਲਿਆਂ ਦੇ।
ਇਹ ਸੀਡਰ ਨੇ ਜੀ ਇਹਨਾਂ ਦੇ, ਪੈਡੀ ਚੌਪਰ, ਇਹ ਪੈ- ਪੈਡੀ ਸਟਰਾ ਹੈਗਾ ਜੀ chopper, Shri seeder and straw reaper ਇਹਦੇ ਵਿੱਚ ਇਕੱਠਾ ਹੀ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ, ਇੱਕੋ ਹੀ ਮਸ਼ੀਨ ਟੂ ਇਨ ਵਨ। ਇਹ ਹੈ ਪ੍ਰੀਤ ਟਰੈਕਟਰਸ ਵੱਲੋਂ ਜਿਹੜੀ ਆ ਇੱਥੇ ਪ੍ਰਦਰਸ਼ਨੀ ਲੱਗੀ ਹੋਈ ਟਰੈਕਟਰਾਂ ਦੀ। ਇਹਦੇ ਵਿੱਚ ਕਲਰਫੁੱਲ ਵੀ ਹੈ, ਰੈੱਡ ਵੀ ਹੈ। ਪ੍ਰੀਤ ਟਰੈਕਟਰ ਅਲੱਗ-ਅਲੱਗ ਰੇਟਾਂ ਦੇ ਵਿੱਚ ਹੈ, ਅੱਡ ਹਾਊਸ ਪਾਵਰ ਦੇ ਆ। ਇਹ ਹੈ ਮਿੰਨੀ ਟਰੈਕਟਰ ਪ੍ਰੀਤ ਦਾ, ਬਹੁਤ ਸੋਹਣਾ ਮਾਡਲ ਜਿਹੜਾ ਬਣਾਇਆ ਹੋਇਆ।
ਡਬਲ ਉਹ ਜੇ ਡਿਊਲ ਕਲੱਚ ਹੈ, ਠੀਕ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ 'ਚ ਹੈ, ਚੌਦਾਂ ਦੇ ਟਾਇਰਾਂ 'ਚ ਹੈ ਜੀ, ਮਲਟੀ।
ਇਹਦੇ ਨਾਲ ਹੀ ਚਾਨੇ ਵਾਲਿਆਂ ਦੀ ਤੁਸੀਂ ਦੇਖ ਸਕਦੇ ਹੋ ਕੰਬਾਈਨ, ਬੱਚਾ ਵਿੱਚ ਬੈਠਾ। ਇਹ ਜੀ ਅਚਾਰ ਪਾਉਣ ਵਾਸਤੇ ਕੰਬਾਈਨ ਟਾਈਪ ਹੀ ਆ, ਏਸੀ ਕੈਬਨ ਇਹਦਾ ਦੇਖ ਸਕਦੇ ਹੋ। ਕਿੰਨੇ ਕੁ ਰੇਟ ਦੀ ਆ ਇਹ? ਕਿੰਨਾ? ਛਿਹੱਤਰ ਲੱਖ, ਠੀਕ ਹੈ, ਛਿਹੱਤਰ ਲੱਖ ਦੀ ਆ ਵੀਰੋ ਇਹ। ਕਿਸਾਨ ਭਰਾ ਦੇਖ ਲਓ ਤੁਸੀਂ, ਅਚਾਰ ਪਾਉਣ ਵਾਲੀ ਮਸ਼ੀਨ ਕਾਫੀ ਵੱਡੀ ਆ, ਏਸੀ ਕੈਬਨ ਹੈ ਇਹਦੇ ਵਿੱਚ। ਤੇ ਇਹਦੇ ਨਾਲ ਇੱਧਰ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਮਸ਼ੀਨ ਅਚਾਰ ਵਾਲੀ। ਆਹ ਦੇਖੋ, ਸੈਲਡ ਵਾਸਤੇ ਪਸ਼ੂਆਂ ਦੇ ਅਚਾਰ ਵਾਲੀ ਜਿਹੜੀ ਇਹ ਮਸ਼ੀਨ ਸਾਹਮਣੇ ਤੁਸੀਂ ਦੇਖ ਸਕਦੇ ਹੋ। ਉਹ ਏਸੀ ਕੈਬਨ ਵਾਲੀ ਜਿਹੜੀ ਤੁਹਾਨੂੰ ਦਿਖਾਈ ਸੀ ਚਾਨੇ ਦੀ, ਤੇ ਇਹ ਹੈਗੀ ਪ੍ਰੀਤ ਵਾਲਿਆਂ ਦੀ। ਆਓ ਅੱਗੇ ਚੱਲਦੇ ਹਾਂ। ਪ੍ਰੀਤ ਵਾਲਿਆਂ ਦੇ ਪ- ਖੇਤੀਬਾੜੀ ਦੇ ਤੁਹਾਨੂੰ ਜਿਹੜੇ ਸੰਦ ਉਹ ਦਿਖਾ ਦਿੱਤੇ ਆ। ਇਹ ਹੈ ਰਾਹਿੰਦ ਵਾਲਿਆਂ ਦੇ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਆ ਮਸ਼ੀਨਾਂ। ਇਹ ਵੀ ਇਹਨਾਂ ਦੇ ਨਾਲ ਜਿਹੜੀ ਆ ਹਾਈਡਰੋ ਹਾਈਡ੍ਰੋਲਿਕ ਆ ਜਿਹੜੀ ਮਸ਼ੀਨ। ਤੇ ਇਹ ਹੈ, ਤੁਸੀਂ ਪੜ੍ਹ ਹੀ ਸਕਦੇ ਆ, ਐਗਰੀਟੈਕ the manufacture of agriculture and dairy equipment ਜਿਹੜੇ ਇਹ ਬਣਾਉਂਦੇ ਨੇ। ਇਹ ਹੈ ਜਗਮੋਹਨ ਇੰਡਸਟਰੀਜ਼, ਡੈਰੀ ਇਕਵਿਪਮੈਂਟ ਮੈਨੂਫੈਕਚਰਰ ਜਿਹੜੇ ਹੈਗੇ ਆ। ਤੇ ਇਹਨਾਂ ਕੋਲੇ ਆਹ ਦੇਖ ਸਕਦੇ ਹੋ ਤੁਸੀਂ ਦੁੱਧ ਚੋਣ ਵਾਲੀਆਂ ਮਸ਼ੀਨਾਂ, ਵੈਕੂਮ ਵਾਲੀਆਂ। ਸਾਰੇ ਡੈਰੀ ਨਾਲ ਸੰਬੰਧਿਤ ਜਿਹੜੇ ਆ ਪ੍ਰੋਡਕਟ ਇਹਨਾਂ ਕੋਲ ਰੱਖੇ ਹੋਏ ਆ। ਤੇ ਇਹ ਹੈ ਚਿੱਲਰ, ਦੁੱਧ ਠੰਡਾ ਕਰਨ, ਬੜੇ ਬੜੇ ਡੇ- ਡੈਰੀ ਫਾਰਮ ਉਹਨਾਂ ਦੇ ਵਿੱਚ ਇਹ ਰੱਖੇ ਜਾਂਦੇ ਆ। ਤੇ ਇਹ ਵੀ ਮਸ਼ੀਨ ਦੁੱਧ ਚੋਣ ਵਾਲੀ ਆ, ਕੰਪਰੈਸ਼ਰ ਦੇ ਨਾਲ ਚੋਈ ਜਾਂਦਾ। ਆਹ ਦੇਖ ਸਕਦੇ ਹੋ ਕਾਫੀ ਇਹਨਾਂ ਕੋਲੇ ਜਿਹੜੇ ਆ ਰੱਖੇ ਹੋਏ ਆ ਵੇਟ ਮਸ਼ੀਨ, ਛਾਨਣੀ, ਸਾਰੇ ਡੈਰੀ ਦੇ ਨਾਲ ਜਿਹੜੇ ਰਿਲੇਟਡ ਆ। ਬੁੱਗੇ ਹੋ ਗਏ ਅੱਧਾ ਅੱਧਾ ਕਿਲੋ ਦੇ, ਤੇ ਜਾਲੀਆਂ ਛਾਨਣੀਆਂ ਸਟੀਲ ਦੇ ਵਿੱਚ ਆ ਗਏ ਆ। ਸਤਿ ਸ਼੍ਰੀ ਅਕਾਲ। ਕਾਹਦੀ ਮਸ਼ੀਨ ਆ ਇਹ? ਮੱਕੀ ਦੇ ਸਲਿੰਗ ਗੋਲ ਬੇਲਰ ਮਸ਼ੀਨ ਆ।
ਇਹ ਜੀ baler machine, dynamic agri agro mechanic. Sir, ਕੀ ਸ਼ੁਭ ਨਾਮ, ਕਿੱਥੋਂ ਆਏ ਹੋਏ ਹੋ?
हाँ जी, प्राइस।
आप कहाँ से आए हो, क्या शुभ नाम?
मैं मुंबई से आया हूँ, मंगेश कुबड़े।
अच्छा, मुंबई से।
हाँ जी, ये भिवंडी में होता है।
मैन्युफैक्चर कहाँ होता है ये? अच्छा अच्छा अच्छा, चलो अपना कॉन्टैक्ट नंबर बोल दो, जो किसी किसान भाई देखना चाहेगा आपको कांटेक्ट कर सकता है।
Double nine two zero three two six six zero one.
ਅੱਛਾ ਜੀ, ਠੀਕ ਹੈ, thank you ਜੀ।
Welcome.
ਇਹ ਲਿਖੇ ਹੋਏ ਆ ਨੰਬਰ ਇਹਨਾਂ ਨੇ,
जी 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 जी।
ਤੁਸੀਂ ਦੇਖ ਸਕਦੇ ਹੋ।
हाँ।
ਇਹ ਵੀ ਦੇਖ ਸਕਦੇ ਹੋ ਕਿ ਇਹ ਹੋਰ ਕੰਪਨੀ ਦੀ ਹੈਗੀ ਆ। ਤੇ ਇੱਥੇ ਆਪਾਂ ਖੜੇ ਆ, ਗੱਲ ਵੀ ਕਰਾਂਗੇ ਇਹਨਾਂ ਨਾਲ ਵੀ ਕਿੰਨੇ ਕੁ ਦੀ ਹੈਗੀ ਆ। ਇਹ ਅਚਾਰ ਪਾਉਣ ਵਾਲੀਆਂ ਮਸ਼ੀਨਾਂ ਨੇ। ਕਿੰਨੇ ਕੁ ਦੀ ਆ ਬਾਈ ਜੀ ਇਹ ਮਸ਼ੀਨ, ਦੱਸੋ ਜਰਾ
ਇਹ
ਆਈਡੀਆ ਜਾਂ ਚਲੋ ਆਈਡੀਆ ਦੱਸ ਦਿਓ।
ਪੱਚੀ ਲੱਖ।
ਅੱਛਾ, ਇੱਕ ਟਰੈਕਟਰ ਦੇ ਨਾਲ ਅਟੈਚ ਹੋ ਜਾਂਦੀ ਹੈ ਜੀ।
ਹਾਂ ਜੀ।
ਠੀਕ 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 ਠੀਕ। ਇਹ ਹੈ Bharat high capacity fodder chopper and loader ਮਸ਼ੀਨਾਂ। ਉੱਤੇ ਫੋਨ ਨੰਬਰ ਲਿਖੇ ਹੋਏ, ਪੁੱਠੀਆਂ ਹੋਈਆਂ ਨੇ, ਤੁਸੀਂ ਇਹਨਾਂ ਨਾਲ ਜਿਹੜੀ ਆ ਗੱਲਬਾਤ ਕਰ ਸਕਦੇ ਹੋ। ਤੇ ਇਹਨਾਂ ਦਾ ਇੱਕ ਟਰੈਕਟਰ ਵੀ ਪੁਰਾਣਾ ਰੱਖਿਆ ਖੜਾ ਹੈਗਾ। ਇਸ ਤਰ੍ਹਾਂ ਹੀ ਆਪਾਂ ਅੱਗੇ ਆ ਗਏ ਆ ਵੀ ਖੇਤੀਬਾੜੀ ਦੇ ਨਾਲ ਸੰਬੰਧਿਤ ਟੂਲ ਨੇ ਆਪਣਾ ਅਚਾਰ ਪਾਉਣ ਲਈ। ਇਹ ਹੈ ਪੰਜਾਬ ਐਗਰੀਕਲਚਰ ਵਰਕਸ ਦੀਆਂ। ਇਸੇ ਤਰ੍ਹਾਂ ਸਾਹਮਣੇ ਧਾਲੀਵਾਲ ਐਗਰੋ ਵਾਲਿਆਂ ਦੀਆਂ ਮਸ਼ੀਨਾਂ ਖੜੀਆਂ ਨੇ ਅਚਾਰ ਪਾਉਣ ਵਾਸਤੇ, ਅਚਾਰ ਵਾਲੀਆਂ। ਕਾ- ਵੱਖ ਕਾਫੀ ਵੱਖ-ਵੱਖ ਕੰਪਨੀਆਂ ਤੋਂ ਇੱਥੇ ਜਿਹੜੇ ਆ ਬਾਹਰੋਂ ਉਹ ਵੀ ਇੱਥੇ ਪਹੁੰਚੇ ਹੋਏ ਨੇ ਹੋਰ ਸਟੇਟਾਂ ਦੇ ਵਿੱਚੋਂ। ਤੇ ਇਹ G N dairy products and agri works. ਤੇ ਤੁਸੀਂ ਇਹਨਾਂ ਕੋਲੇ ਡੈਰੀ ਫਾਰਮ ਨਾਲ ਸੰਬੰਧਿਤ ਕੋਈ ਵੀ ਐਕਸੈਸਰੀ ਜਿਹੜੀ ਆ ਉਹ ਇੱਥੋਂ ਲੈ ਸਕਦੇ ਆ। ਟਰਾਲੀਆਂ ਹੋ ਗਈਆਂ, ਹਾਂਜੀ, ਰੇਹੜੀਆਂ ਹੋ ਗਈਆਂ, ਹੋਰ ਕਾਫੀ ਤਰ੍ਹਾਂ ਦੇ ਇਹਨਾਂ ਕੋਲੇ ਜਿਹੜਾ ਸਮਾਨ। ਅੰਦਰ ਚੱਲਦੇ ਦੇਖਦੇ ਆ। ਆਹ ਦੇਖ ਸਕਦੇ ਆ ਅੰਦਰ ਤੁਸੀਂ ਸਾਰੇ ਹੀ ਐਕਸੈਸਰੀਆਂ ਡੈਰੀ ਫਾਰਮ ਦੇ ਨਾਲ ਸੰਬੰਧਿਤ। ਇਹ ਹੈ ਕਲੇਰ ਐਗਰੋ ਵਰਕਸ ਵਾਲਿਆਂ ਦੀਆਂ ਮਸ਼ੀਨਾਂ, ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਨੇ, ਇਹ ਫੁੱਲੀ ਆਟੋਮੈਟਿਕ ਹੈ ਜੀ। ਤੇ ਸਾਹਮਣੇ ਆ ਦੇਖ ਸਕਦੇ ਹੋ ਤੁਸੀਂ ਅਚਾਰ ਵਾਲੀਆਂ ਇਹਨਾਂ ਦੇ ਮਸ਼ੀਨ, ਤਕਰੀਬਨ ਜਿਹੜੀਆਂ ਅਚਾਰ ਵਾਲੀਆਂ ਮਸ਼ੀਨਾਂ ਸਾਰਿਆਂ ਦੇ ਕੋਲ ਹੈਗੀਆਂ। ਇਹ ਹਰਿਆਣਾ ਸ਼ਕਤੀ ਮੈਟ ਨੇ, ਥੱਲੇ ਪਸ਼ੂਆਂ ਦੇ ਥੱਲੇ ਜਿਹੜੇ ਆ ਮੈਟ ਆ ਉਹ ਵਿਛਾਉਣ ਵਾਲੇ ਉਹ ਮੈਟ ਨੇ ਜੀ। ਕੋਈ ਪੱਚੀ ਸੌ ਦਾ ਤੇ ਕੋਈ ਤਿੰਨ ਹਜ਼ਾਰ, ਇਸ ਤਰ੍ਹਾਂ ਦੇ ਇਹਨਾਂ ਦੇ ਰੇਟ ਹੈਗੇ ਆ। ਜ਼ਿਆਦਾ ਮਸ਼ੀਨਰੀ ਜਿਹੜੀ ਆ ਅਚਾਰ ਪਾਉਣ ਵਾਲੀਆਂ ਮਸ਼ੀਨਾਂ ਹੀ ਆ ਇਹਨਾਂ ਕੋਲ ਖੜੀਆਂ ਆ, ਤੁਸੀਂ ਦੇਖ ਸਕਦੇ ਹੋ। ਬਾਬਾ ਫਰੀਦ ਇੰਡਸਟਰੀਜ਼ ਆ ਗਈ। ਇਹਨਾਂ ਕੋਲ ਜੀ ਇਲੈਕਟ੍ਰੋ ਜਿਹੜੇ ਆ ਹੋਮਿਓਪੈਥੀ ਚਿਕਿਤਸਾ, ਸਾਰੀਆਂ ਦਵਾਈਆਂ ਜਿਹੜੀਆਂ ਮੱਝਾਂ ਗਾਵਾਂ ਦੀਆਂ, ਉਹ ਸਾਰੀਆਂ ਇਹਨਾਂ ਕੋਲ ਜਿਹੜੀਆਂ ਨੇ ਹੋਮੋਪੈਥੀ ਦੇ ਵਿੱਚ ਜਿਹੜੀਆਂ ਮਿਲਦੀਆਂ ਨੇ, ਇਹ ਦੇਖ ਸਕਦੇ ਹੋ ਤੁਸੀਂ ਸਾਰੇ ਜਾਨਵਰਾਂ ਦੇ ਲਈ ਇੱਥੇ ਇਹ ਮੈਡੀਸਨ ਸਾਰੀਆਂ ਹੋਮੋਪੈਥੀ ਦੀ ਦਵਾਈਆਂ ਸਾਰੀਆਂ। ਅੱਛਾ, ਇਲੈਕਟ੍ਰੋ ਹੋਮੋਪੈਥੀ, ਠੀਕ ਆ। ਇਲੈਕਟ੍ਰੋ ਦਾ ਕੀ ਫਰਕ ਹੁੰਦਾ ਜੀ?
ਸਰ, ਇਲੈਕਟ੍ਰੋਪੈਥੀ ਦੇ ਵਿੱਚ ਰਹੂਗਾ ਜਿਹੜਾ ਸਿਰਫ ਇੱਕ ਸੌ ਚੌਦਾਂ ਪਲਾਂਟਸ ਦੇ ਨਿਰਧਾਰ ਤੇ ਰਹੂਗੀ, ਜਿਹਦੇ ਵਿੱਚ ਕੋਈ ਵੀ ਮਤਲਬ ਜ਼ਹਿਰੀਲਾ ਪੌਦਾ ਨਹੀਂ ਰਹੂਗਾ, ਜਿਹਦੇ ਤੋਂ ਸਾਰੀ ਸਾਰੀ ਦਵਾਈਆਂ ਤਿਆਰ ਕੀਤੀ ਜਾਊ।
ਅੱਛਾ ਅੱਛਾ,
ਜਿਵੇਂ ਹੋਮੋਪੈਥੀ ਦੇ ਵਿੱਚ ਰਹਿੰਦਾ ਖਣਿਜ ਪਦਾਰਥ ਵਗੈਰਾ ਵੀ ਆ ਜਾਂਦੇ ਨੇ ਤੇ ਬਾਕੀ ਸੈਂਸਸ ਵਗੈਰਾ ਵੀ ਆ ਜਾਂਦੇ ਨੇ, ਲੇਕਿਨ ਜਿਹੜੀ ਇਲੈਕਟ੍ਰੋਹੋਮੋਪੈਥੀ ਰਹੂਗੀ ਉਹਦੇ ਵਿੱਚ ਸਿਰਫ ਇੱਕ ਸੌ ਚੌਦਾਂ ਪਲਾਂਟਸ ਦੇ ਜੋ ਅਰਕ ਕੱਢ ਕੇ ਹੀ ਜਾਂ ਰਸ ਕੱਢ ਕੇ ਆਪਾਂ ਕਹਿ ਦਈਏ ਤਾਂ ਸਾਰੀ ਸਾਰੀ ਦਵਾਈ ਆ ਤਿਆਰ ਕੀਤੀ ਜਾਂਦੀ ਹੈ।
ਹਾਂ ਹਾਂ ਹੂੰ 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 thank ਠੀਕ ਹੈ। ਤੁਸੀਂ ਆਪਣਾ ਕੰਟੈਕਟ ਨੰਬਰ ਬੋਲ ਦਿਓ, ਕਿਸੇ ਕਿਸਾਨ ਭਰਾ ਨੇ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ।
ਹਾਂਜੀ ਸਰ, ਜੇਕਰ ਤੁਸੀਂ ਮਤਲਬ ਪਸ਼ੂਆਂ ਦੇ ਰਿਲੇਟਡ ਕੋਈ ਵੀ ਇਲੈਕਟ੍ਰੋਹੋਮੋਪੈਥੀ ਦਵਾਈ ਆ ਜਿਹੜੀ ਮੰਗਵਾਉਣਾ ਚਾਹੁੰਦੇ ਹੋ ਜਾਂ ਬਣਵਾਉਣਾ ਚਾਹੁੰਦੇ ਹੋ ਤਾਂ ਨੰਬਰ ਰਹਿੰਦਾ ਸਾਡਾ ਅਠਾਨਵੇਂ ਇੱਕ ਅਠਵੰਜਾ ਚੁਰਾਸੀ ਇੱਕ ਸੌ ਸੱਤ ਜੀ।
ਹਾਂਜੀ, ਬੜੀ ਮਿਹਰਬਾਨੀ। ਕਿਹੜੀ ਜਗ੍ਹਾ ਤੋਂ ਆਏ ਹੋਏ ਹੋ?
ਹਾਂ, ਆਪਾਂ ਸਰ ਚੀਮਾ ਪੰਜਾਬ ਆਈ, ਸੰਗਰੂਰ ਜ਼ਿਲ੍ਹੇ ਦੇ ਵਿੱਚ ਹੀ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਦਾ ਜਨਮ ਸਥਾਨ ਵੀ ਕਹਿ ਦਿੰਦੇ ਆਪਾਂ ਜੀ, ਉੱਥੋਂ ਆਪਾਂ ਤੁਹਾਨੂੰ ਮਿਲ ਜੂਗੀ ਜੀ।
ਅੱਛਾ, ਚੀਮਾ। ਹੂੰ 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 ਠੀਕ ਹੈ ਜੀ, ਬੜੀ ਮਿਹਰਬਾਨੀ। ਸੁਨਾਮ ਤੋਂ ਅੱਗੇ ਆ ਚੀਮਾ ਮੰਡੀ।
ਹਾਂਜੀ ਹਾਂ, ਸਾਡੇ ਹਾਂਜੀ ਜਿਹੜੀ ਹਾਂ ਕੰਪਨੀ ਦਾ ਨਾਮ ਹੈ ਯੂਕੇ ਜਰਮ ਫਾਰਮਾਸਿਊਟੀਕਲ ਦੇ ਨਾਮ 'ਤੇ ਜੀ, ਅਤੇ ਉੱਥੋਂ ਦੇ ਫਾਊਂਡਰ ਨੇ ਜੀ ਡਾਕਟਰ ਭੀਮ ਸੈਨ ਕਾਂਸਲ ਜੀ।
ਠੀਕ ਹੈ, thank you ਬਾਈ ਜੀ। ਓਕੇ ਜੀ। ਓਨਲੀ ਐਨੀਮਲਸ ਵਾਸਤੇ ਤੁਹਾਡੇ ਕੋਲ ਦਵਾਈਆਂ?
ਨਹੀਂ ਸਰ, ਸਾਡੇ ਕੋਲ ਐਨੀਮਲ ਫੀਡ ਸਪਲੀਮੈਂਟ ਅਤੇ ਹਿਊਮਨ ਮੈਡੀਸਨ ਹਰ ਤਰ੍ਹਾਂ ਦੀ ਦਵਾਈ ਰਹਿੰਦੀ।
ਅੱਛਾ, ਹਿਊਮਨ ਵੀ ਹੈ, ਓਕੇ,
ਹਾਂਜੀ ਸਰ, ਹਿਊਮਨ ਦੇ ਵਿੱਚ ਆਪਣੇ ਲਈ ਸ਼ੂਗਰ ਦੇ ਰਿਲੇਟਡ ਹੁਣ ਬਹੁਤ ਵਧੀਆ ਦਵਾਈ ਹੈ ਜਿਹੜੀ ਮਿਲ ਰਹੀ ਆ।
ਠੀਕ ਹੈ ਜੀ।
ਜਿਵੇਂ ਕਿਸੇ ਨੂੰ ਇਨਸੂਲਿਨ ਦੀ ਲਗਾਏ ਜਾ ਰਹੇ ਨੇ, ਜੇ ਮੰਨ ਲਓ ਚਾਰ ਇਨਸੂਲਿਨ ਦੀ ਦਿੱਕਤ ਹੈ ਤਾਂ ਆਪਾਂ ਨੇ ਕੁਛ ਮਤਲਬ ਕਸਟਮਰ ਨੂੰ ਦਿੱਤੀ ਸੀ ਮੈਡੀਸਨ, ਚਾਰ ਤੋਂ ਉਹਨਾਂ ਦੇ ਇੱਕ ਮਹੀਨੇ ਦੇ ਵਿੱਚ ਵਿੱਚ ਦੋ ਦੇ ਉੱਤੇ ਇਨਸੂਲਿਨ ਹੋ ਗਿਆ ਸੀਗਾ ਜੀ।
ਹਾਂ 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 ਅੱਛਾ ਜੀ, ਅੱਛਾ, ਬਹੁਤ ਵਧੀਆ ਰਿਜ਼ਲਟ ਆਏ ਆ।
ਹਾਂਜੀ ਹਾਂ, ਇੰਨਾ ਅਸਰ ਆ ਜਿਹੜਾ ਆਪਣਾ। ਹਾਂਜੀ
ਠੀਕ ਆ, thank you ਬਾਈ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ ਜੀ, ਧੰਨਵਾਦ ਜੀ। ਕਿਸੇ ਨੇ ਵੀ ਕੋਈ ਵੀ ਦਵਾਈ ਮੰਗਵਾਉਣੀ ਹੋਵੇ ਤਾਂ ਸਾਨੂੰ ਕੰਟੈਕਟ ਕਰ ਸਕਦਾ ਜੀ। ਯੂਕੇ ਜਰਮ ਫਾਰਮਾਸਿਊਟੀਕਲ ਦੇ ਨਾਂ 'ਤੇ ਆਪਾਂ ਉਹ ਕਰ ਸਕਦੇ ਹਾਂ ਜੀ, ਵੈਬਸਾਈਟ ਚੈੱਕ ਕਰ ਸਕਦੇ।
ਹਾਂ, ਜਿਹੜਾ ਦਿੱਤਾ ਨੰਬਰ ਹੈ ਜੀ। ਠੀਕ ਆ, ਆਓ ਮੇਰੇ ਤੁਹਾਡੇ ਨੰਬਰ ਲਿਖਿਆ ਥੱਲੇ ਆ, ਮੈਂ ਜ਼ੂਮ ਕਰਕੇ ਦਿਖਾਣਾ, ਇਹ ਵੀ ਇਹਨਾਂ ਦੇ ਸਾਰੇ ਨੰਬਰ ਲਿਖਿਆ।
ਹਾਂਜੀ ਸਰ, ਉਹ ਨੰਬਰ ਦੋਨੇ।
ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਤੋਂ ਦਵਾਈ ਮੰਗਵਾ ਸਕਦੇ, ਬਣਵਾ ਸਕਦੇ ਹੋ ਤੇ ਤੁਹਾਨੂੰ ਆਨਲਾਈਨ ਭੇਜ ਵੀ ਦੇਣਗੇ।
ਹਾਂਜੀ।
ਤੇ ਇਹ ਵੀ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਇਹਨਾਂ ਕੋਲੇ ਆ, ਨਿਊ ਮਾਊਰ ਐਗਰੀ ਮੋੜ ਵਾਲਿਆਂ ਦੀ ਆ ਜੀ, ਐਗਰੀਕਲਚਰ ਵਰਕਸ। ਆ ਗਿਆ ਯੂਨੀਵਰਸਲ ਡੈਰੀ ਫਾਰਮ ਇਕਵਿਪਮੈਂਟ, ਇਹਨਾਂ ਕੋਲ ਸਾਰੇ ਆ। ਦੁੱਧ ਚੋਣ ਵਾਲੀਆਂ ਮਸ਼ੀਨਾਂ ਹੋ ਗਈਆਂ ਜਿਵੇਂ, ਤੇ ਵੇਟ ਮਸ਼ੀਨਾਂ ਹੋ ਗਈਆਂ, ਤੁਸੀਂ ਦੇਖ ਸਕਦੇ ਹੋ, ਕੇਨੀਆਂ ਹੋ ਗਈਆਂ ਆਹ ਮੁੰਨਣ ਵਾਸਤੇ, ਤੇ ਹਰੇਕ ਤਰ੍ਹਾਂ ਦੇ ਜਿਹੜੇ ਇਕਵਿਪਮੈਂਟ ਇਹਨਾਂ ਕੋਲੇ ਅਵੇਲੇਬਲ ਆ ਜੀ। ਇਹ ਆ star smart bikes private limited. ਇਹਨਾਂ ਕੋਲੇ ਆਟੋ ਖੜੇ ਆ, ਥ੍ਰੀ ਵੀਲਰ ਜਿਹਨਾਂ ਨੂੰ ਕਹਿੰਦੇ ਆ, ਉਹ ਇਹਨਾਂ ਕੋਲ ਖੜੇ ਆ। ਆਹ ਦੇਖ ਸਕਦੇ ਹੋ, ਇੱਥੇ ਵੀ ਇਹਨਾਂ ਨੇ ਲਾਇਆ। ਇਹਦੇ ਨਾਲ ਹੀ ਨਿਊ ਹੋਲੈਂਡ ਜਿਹੜੇ ਸਟਾਰ ਆਟੋਜ਼ ਵਾਲੇ, ਉਹਨਾਂ ਨੇ ਆਪਣੀ ਪ੍ਰਦਰਸ਼ਨੀ ਲਗਾਈ ਹੋਈ ਆ, ਨਿਊ ਹੋਲੈਂਡ ਛਪੰਜਾ ਤੀਹ। ਚੱਲਦੇ ਆ ਅੱਗੇ, ਦਿਖਾਉਂਦੇ ਆ ਤੁਹਾਨੂੰ। ਇਹ ਹੈ ਛਪੰਜਾ ਤੀਹ ਮਾਡਲ ਤੇ ਛੱਤੀ ਤੀਹ ਆ ਜੀ ਤੇ ਛੱਤੀ ਸੌ। ਇਹ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਟਰੈਕਟਰਾਂ ਦੇ ਉਹ ਮਾਡਲ ਉਹ ਇਹਨਾਂ ਕੋਲੇ ਅਵੇਲੇਬਲ ਆ। ਹਾਲੈਂਡ ਦੇ ਬਾਰੇ ਦੱਸ ਦਿਓ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜਗਰਾਉਂ ਤੋਂ ਸਟਾਰ ਆਟੋ।
ਅੱਛਾ, ਸਟਾਰ ਆਟੋ, ਇਹ ਤੁਹਾਡੇ ਤੁਸੀਂ ਡਿਸਟ੍ਰੀਬਿਊਟਰ ਹੋਗੇ ਇਹਨਾਂ ਦੇ?
ਹਾਂਜੀ, ਡੀਲਰ ਹੈ।
ਅੱਛਾ, ਕੀ ਕੋਸਟ ਦਾ ਜਿਹੜਾ ਛੱਤੀ ਇਹ ਵਾਲਾ ਛਪੰਜਾ ਤੀਹ?
ਇਹ ਹੈਗਾ ਜੀ ਪਝੱਤਰ ਪਾਵਰ ਆ, ਸਤਾਰਾਂ ਲੱਖ ਅੱਸੀ ਹਜ਼ਾਰ।
ਅੱਛਾ ਜੀ, ਸਤਾਰਾਂ ਲੱਖ ਅੱਸੀ। ਅਗਰ ਕਿਸੇ ਨੇ ਕੰਟੈਕਟ ਕਰਨਾ ਹੋਵੇ ਤੁਹਾਡਾ ਜਗਰਾਉਂ ਦੇ ਵਿੱਚ, ਨੰਬਰ ਬੋਲ ਦਿਓ ਭਾਜੀ।
ਹਾਂਜੀ, ਅਠਾਨਵੇਂ ਇੱਕ ਸੌ ਚਾਲੀ ਬਾਈ ਚਾਰ ਸੌ ਤਿਹੱਤਰ।
Thank you ਵੀਰ ਜੀ। ਕੀ ਸ਼ੁਭ ਨਾਮ ਆਪਣਾ?
ਅਮਰਤ ਸਿੰਘ।
ਓਕੇ ਜੀ, ਓਕੇ। घर बैठे पैसा कमाएं। सत श्री अकाल, कैसे हो? क्या प्रोडक्ट आपके पास?
मैं ठीक हूँ, आप कैसे हो? सर हमारे पास न्यूट्री मील का है साइलेज, कॉर्न साइलेज।
अच्छा जी, अच्छा अच्छा अच्छा।
जी, पशुओं का फैट बढ़ता है इससे, दूध में गाढ़ापन बढ़ता है।
हाँ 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 हाँ।
अपने पास बेल आती है hundred K G, four hundred K G, five hundred K G.
अच्छा अच्छा,
India का नंबर वन कंपनी है न्यूट्री मील, ब्रांड नेम है।
ये मोटरसाइकिल बीच में आपका शाइन रखा।
नहीं सर, ये एक ऐप है जो डाउनलोड करी है हमने, डेयरी पे ऐप।
अच्छा जी, अच्छा अच्छा, ये पैप किसान ਭਰਾਵੋ।
जी हाँ जी, ये आप ऐप डाउनलोड करते हैं, आपके थ्रू कोई भी कस्टमर हमारे साथ जुड़ता है, चाहे वो वेटरनरी डॉक्टर हो या फिर एनिमल ट्रेडर्स हो, फीड के डीलर हो, तो आपको कुछ कॉइन्स मिलते हैं, वो आप कनेक्ट करते हैं कॉइन्स, फिर उसके ऊपर आपको इनाम मिलता है, जैसे कि बाइक हो गई, चांदी का सिक्का हो गया, और भी अदर प्रोडक्ट्स।
अच्छा जी, हाँ हाँ, अच्छा जी, ओके, अच्छा, वो इनाम निकलते हैं।
हाँ जी, मेरा नाम जोया नाम है और मैं आई हरियाणा से हूँ।
ठीक है, thank you. क्या नाम है आपका, कहाँ से आए हैं?
हमारा जो प्लांट है वो अपना राजपुरा में और खन्ना में है।
खन्ना में।
Newton
contact number बोल दो अगर किसी ने आपसे साथ।
nine zero five six double zero two one double zero.
ठीक है, thank you ma'am.
Welcome sir.
ਜਿਵੇਂ ਤੁਹਾਨੂੰ ਦੱਸਿਆ ਵੀ ਇਹਨਾਂ ਨੇ ਇਹ ਵਿੱਚ ਇਨਾਮ ਦੇ ਵਿੱਚ ਨਿਕਲਦਾ ਆਫਰ ਲਿਖੀ ਹੋਈ ਹੈ, ਜੈਕਪੋਟ ਆਫਰ।
ਆਪਣੇ ਕੋਲ ਜੀ ਪਲਾਸਟਿਕ ਦੇ ਫੋੜੇ, ਪਲਾਸਟਿਕ ਦੇ ਤਸਲੇ।
ਅੱਛਾ, ਇਹ ਫੋੜੇ ਇਹ ਅਨਬ੍ਰੇਕੇਬਲ ਆ?
ਹਾਂਜੀ।
ਠੀਕ ਹੈ, ਛੋਟਾ ਫੋੜਾ ਕਿੰਨੇ ਦਾ?
ਛੋਟਾ ਫੋੜਾ ਹੈਗਾ ਜੀ ਕੰਪਲੀਟ ਤਿੰਨ ਸੌ ਵੀਹ ਰੁਪਏ ਜੀ।
ਅੱਛਾ ਜੀ,
ਵੱਡਾ ਫੋੜਾ ਹੈਗਾ ਜੀ ਤਿੰਨ ਸੌ ਸੱਠ ਰੁਪਏ।
ਅੱਛਾ ਜੀ,
ਸਿੰਗਲ ਲਓਗੇ ਇੱਕ ਸੌ ਅੱਸੀ ਰੁਪਏ ਜੀ।
ਅੱਛਾ, ਵਿਦਆਊਟ ਪਾਈਪ ਹੱਥੀ ਜਿਹੜੀ ਆ, ਇਹ ਵੀ ਪਲਾਸਟਿਕ ਦੇ ਵਿੱਚ ਹੀ ਹੈ ਜੀ।
ਇਹ ਇੱਕ ਸੌ ਚਾਲੀ। ਹਾਂਜੀ ਹਾਂਜੀ ਹਾਂਜੀ।
ਠੀਕ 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 ਠੀਕ। ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਅਸੀਂ ਆਪਣਾ ਆਏ ਹਾਂ ਜੀ ਜੀ B C
C V C G B C, sorry, Gujral brother corporation. ਕਿਹੜੀ ਜਗ੍ਹਾ ਤੋਂ ਆਏ ਹੋ?
ਪਟਿਆਲੇ ਤੋਂ ਜੀ।
ਪਟਿਆਲੇ ਤੋਂ?
ਹਾਂਜੀ ਹਾਂਜੀ, ਪਟਿਆਲਾ ਫੋਕਲ ਪੁਆਇੰਟ ਤੋਂ ਜੀ।
ਅੱਜ ਮੈਂ ਵੀ ਪਟਿਆਲੇ ਤੋਂ ਹੀ ਆ ਬਾਈ। ਅੱਛਾ, ਫੋਕਲ ਪੁਆਇੰਟ ਦਾ ਆਪਣਾ ਕੰਟੈਕਟ ਨੰਬਰ ਥੋੜ੍ਹਾ ਜਿਹਾ ਬੋਲ ਦਿਓ।
ਕੰਟੈਕਟ ਨੰਬਰ ਵੀਰੇ।
ਉਹ ਜਿਹੜੇ ਲਿਖੇ ਆ ਤੁਹਾਡੇ ਉਹੀ ਕੰਟੈਕਟ ਨੰਬਰ ਹੈ ਜੀ। ਇਹ ਇਹਨਾਂ ਦੇ ਕੰਟੈਕਟ ਨੰਬਰ ਜਿਹੜੇ ਉੱਤੇ ਲਿਖੇ ਹੋਏ ਆ, ਤੁਸੀਂ ਇਹਨਾਂ ਨੂੰ ਕੰਟੈਕਟ ਪਟਿਆਲੇ ਦੇ ਵਿੱਚ ਕਰ ਸਕਦੇ ਹੋ। ਇਹ ਜੀ ਬੀ ਸੀ ਦੇ ਪ੍ਰੋਡਕਟ ਪਟਿਆਲੇ ਤੋਂ ਇਹ ਆਏ ਨੇ। ਤੇ ਇਹ ਵੀ welcome to dairy Punjab, ਇਹਨਾਂ ਕੋਲ ਵੀ ਜਿਹੜੇ ਆ ਸਾਰੇ ਡੈਰੀ ਇਕਵਿਪਮੈਂਟ ਆ, ਜਿਵੇਂ ਐਗਜ਼ਾਸਟ ਫੈਨ ਹੋ ਗਿਆ, ਦੁੱਧ ਚੋਣ ਵਾਲੀਆਂ ਮਸ਼ੀਨਾਂ ਹੋ ਗਈਆਂ, ਨਾਲ ਕੇਨ ਲੱਗੇ ਹੋਏ ਆ, ਤੇ ਇਹ ਕੇਂਦੀਆਂ ਹੋ ਗਈਆਂ ਢੋਲੀਆਂ। ਇਹ ਲਿਖਿਆ ਵੀ ਸਾਰੀਆਂ ਕੀਮਤਾਂ ਸਿਰਫ ਪ੍ਰਦਰਸ਼ਨੀ ਮੇਲੇ ਲਈ ਲਾਗੂ ਹਨ, ਤੇ ਇਦੋਂ ਇਲਾਵਾ ਫੇਰ ਲਓਗੇ ਫੇਰ ਉਹ ਤੁਹਾਨੂੰ ਜਿਹੜਾ ਉਹ ਰੇਟ ਨਹੀਂ ਮਿਲਣਾ। ਇਹ 'ਚ ਪ੍ਰਦਰਸ਼ਨੀ ਦੇ ਵਿੱਚ ਹੀ ਜਿਹੜਾ ਰੇਟ ਆ ਇਹ ਤੁਹਾਨੂੰ ਮਿਲੇਗਾ। ਇਹ ਹੈ you power, ਤੁਸੀਂ ਦੇਖ ਸਕਦੇ ਹੋ, ਇਹ ਵੀ ਅਚਾਰ ਵਾਲੀ ਮਸ਼ੀਨ, ਮੱਕੀ ਕੱਟਣ ਵਾਲੀ ਮਸ਼ੀਨ, ਠੀਕ ਆ ਜੀ। ਤੇ ਥ੍ਰੀ ਰੋ, ਫੋਰ ਰੋ ਔਰ ਫਾਈਵ ਰੋ, ਠੀਕ ਹੈ ਜੀ।
ਇਸ ਤਰ੍ਹਾਂ ਅਲੱਗ-ਅਲੱਗ ਕੰਪਨੀਆਂ ਜਿਹੜੀਆਂ ਇੱਥੇ ਪ੍ਰਦਰਸ਼ਨੀਆਂ ਆਪਣੀਆਂ ਲਾਈਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਤੇ ਕਿਤੇ ਮੱਕੀ ਵਾਲੀਆਂ ਮਸ਼ੀਨਾਂ ਤੇ ਕਿਤੇ ਅਚਾਰ ਪਾਉਣ ਵਾਲੀਆਂ ਮਸ਼ੀਨਾਂ ਉੱਥੇ ਸਾਰੀਆਂ ਅਵੇਲੇਬਲ ਆ ਜੀ। ਇਹ ਹੈਗਾ ਜੀ ਇਹਨਾਂ ਦੀ ਪ੍ਰਦਰਸ਼ਨ ਸਟਾਲ ਲੱਗਾ ਹੋਇਆ, ਖੰਗੂੜਾ ਸਿਲੇਜ ਕੰਪਨੀ ਬੀ ਪੀ ਓ, ਤੇ ਸਾਹਮਣੇ ਸਾਰਾ ਲਿਖਿਆ ਨੇੜੇ ਰਾੜਾ ਡਿਸਟ੍ਰਿਕਟ ਲੁਧਿਆਣਾ, ਘੁੰ ਘੁੰਗਸ ਘਨਗਸ ਜੋ ਵੀ ਲਿਖਿਆ ਤੁਹਾਡੇ ਸਾਹਮਣੇ ਆ। ਇਸ ਤਰ੍ਹਾਂ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਇੱਥੇ ਸੰਦ ਉਹ ਲੱਗੇ ਤੁਹਾਨੂੰ ਦਿਖ ਰਹੇ ਨੇ। ਤੇ ਸਾਰੇ ਪਾਸੇ ਕੋਈ ਕਿਹੜੀ ਮਸ਼ੀਨ ਆ, ਕੋਈ ਵਿੱਚ ਕੰਬਾਈਨਾਂ ਵੀ ਖੜੀਆਂ ਨੇ, ਵਿੱਚ ਰੀਪਰ ਖੜੇ ਨੇ। ਇਹ ਹੈ ਜੀ ਐਨੋ ਨੈਸ਼ਨਲ ਐਗਰੀ ਐਗਰੋ ਲੁਧਿਆਣੇ ਵੱਲੋਂ ਨੈਸ਼ਨਲ ਦੀ ਹੈ ਜੀ। ਤੇ ਸਾਰੇ ਪਾਸੇ ਇਹੀ ਜਿਹੜੀਆਂ ਚੀਜ਼ਾਂ ਉਹ ਲੱਗੀਆਂ ਹੋਈਆਂ ਨੇ ਖੇਤੀਬਾੜੀ ਨਾਲ ਰਿਲੇਟਡ ਜਿਹੜੇ ਆ ਸੰਦ ਉਹ ਇੱਥੇ ਜਿਹੜੇ ਉਹ ਲੱਗੇ ਹੋਏ ਆ ਜੀ। ਤੇ ਆਓ ਆਪਾਂ ਅੱਗੇ ਚੱਲਦੇ ਹਾਂ। ਆਪਾਂ ਇਹ ਹੁਣ ਤੁਹਾਨੂੰ ਜਿਹੜੀਆਂ ਟਰੈਕਟਰਾਂ ਦੀਆਂ ਕਿਸਮਾਂ ਦਾ ਖੇਤੀਬਾੜੀ ਨਾਲ ਰਿਲੇਟਡ ਜਿਹੜੇ ਆ ਸੰਦ ਉਹ ਇਸ ਵੀਡੀਓ 'ਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਅੱਗੇ ਚੱਲਦੇ ਹਾਂ, ਅੱਗੇ ਵੀ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ। ਸਾਰੇ ਖੇਤੀਬਾੜੀ ਨਾਲ ਜਿਹੜੇ ਸੰਬੰਧਿਤ ਮਸ਼ੀਨਰੀ ਉਹ ਲੱਗੀ ਹੋਈ ਹੈ ਜੀ। ਤੇ ਸਾਰੀਆਂ ਤੁਸੀਂ ਦੇਖ ਸਕਦੇ ਦੂਰ ਦੂਰ ਤੱਕ ਜਿਹੜੀਆਂ ਹਰੇਕ ਕੰਪਨੀ ਨੇ ਇੱਥੇ ਜਿਹੜੇ ਦੇਸ਼ ਵਿਦੇਸ਼ਾਂ 'ਚੋਂ ਆ ਕੇ ਇੱਥੇ ਸਟਾਲ ਉਹ ਲਗਾਏ ਹੋਏ ਆ ਜੀ। ਤੇ ਆਪਾਂ ਤੁਹਾਨੂੰ ਇਹ ਬਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ। ਇਹ ਸੀ ਤੁਸੀਂ ਦੇਖਿਆ ਟਰੈਕਟਰਾਂ ਦੇ ਜਿਹੜੀਆਂ ਅਚਾਰ ਪਾਉਣ ਵਾਲੀ ਮਸ਼ੀਨਾਂ ਜਾਂ ਖੇਤੀਬਾੜੀ ਨਾਲ ਰਿਲੇਟਡ ਜਿਹੜੀ ਮਸ਼ੀਨਰੀ ਆ ਉਹ ਤੁਹਾਨੂੰ ਸਾਰੀ ਮੈਂ ਦਿਖਾਈ ਆ ਇਸ ਬਲੌਗ ਦੇ ਵਿੱਚ। ਅਗਲੇ ਬਲੌਗ ਦੇ ਵਿੱਚ ਮੇਰੇ ਨਾਲ ਕੰਟੀਨਿਊ ਰਹੋ ਤੇ ਆਪਾਂ ਜਿਹੜੇ ਤੁਹਾਨੂੰ ਡੈਰੀ ਨਾਲ ਰਿਲੇਟਡ ਉਹ ਚੀਜ਼ਾਂ ਦਿਖਾਵਾਂਗੇ ਜੀ। ਤੇ ਮੇਰੇ ਨਾਲ ਜੁੜੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਜਿਹੜਾ ਚੈਨਲ ਆ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਜਗਰਾਉਂ ਤੋਂ ਤੁਹਾਡੇ ਨਾਲ ਜੁੜ ਰਿਹਾ ਹੈਗਾ ਤੇ ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਇਹਦੇ ਨਾਲ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਜੀ।